ਹਾਂਜੀ ਐਮਐਲਏ ਸਾਹਿਬ, ਇੱਕ ਫਾਈਲ ਦੇ ਕੇ ਗਿਆ ਸੀ ਮੈਂ ਤੁਹਾਨੂੰ, ਕਰਤੀ ਉਹ?
ਫਾਈਲ ਤਾਂ ਤੇਰੀ ਕਰ ਦਿਆਂਗੇ।
ਹਾਂਜੀ।
ਤੇ ਢਿੱਲੋਂ ਯਾਰ, ਤੈਨੂੰ ਇੱਕ ਨਿੱਕਾ ਜਿਹਾ ਕੰਮ ਕਿਹਾ ਸੀਗਾ ਯਾਰ, ਉਹ ਮਲੰਗ ਜੱਟ ਨੂੰ ਡਰਾ ਕੇ ਤੈਨੂੰ ਕਿਹਾ ਸੀ ਉਹਦੀ ਜ਼ਮੀਨ ਲੈਣੀ ਆ, ਜਿਹੜੇ 4 ਕਿੱਲੇ ਹੈਗੇ ਆ ਯਾਰ, ਨਿੱਕਾ ਜਿਹਾ ਕੰਮ ਨਹੀਂ ਤੇਥੋਂ ਹੋਇਆ ਯਾਰ।
ਉਹ ਜਿਹਦਾ ਰਾਹ ਰੋਕਣਾ ਸੀ?
ਹਾਂ।
ਉਹ ਬਾਈ ਜੀ, ਉਹਦੇ ਕੋਲੇ ਨਾ ਜਿਹੜੀ ਰਾਈਫਲ ਸੀ।
ਅੱਛਾ।
ਪਤਾ ਨਹੀਂ, ਮੈਂ ਤਾਂ ਵੇਖੀ ਪਹਿਲੀ ਵਾਰ ਸੀ।
ਅੱਛਾ।
11 ਤਾਂ ਉਹਨੇ ਪਾ ਲੀਆਂ ਸੀ ਸਿੱਧੀਆਂ।
ਅੱਛਾ।
ਤੇ ਢੀਂਡੀ ਜਿੱਡਾ ਪੈਂਦਾ ਰੌਂਦ ਉਹਦੇ ਚ।
ਅੱਛਾ।
ਤੇ ਮੇਰੇ ਤਾਂ ਪੈਰਾਂ ਥੱਲੋਂ ਨਿਕਲ ਗਈ ਮਿੱਟੀ। ਤੇ
ਕਬਜ਼ੇ ਕੁਬਜ਼ੇ ਤਾਂ ਤੂੰ ਵੀ ਬਹੁਤ ਲੈਂਦਾ ਰਿਹਾ।
ਕਬਜ਼ੇ ਬਥੇਰੇ ਲਏ ਆ, ਪਰ ਜਿਹੜੀ ਉਹ ਬੰਦਾ ਕ ਬੰਦਾ ਵੇਖੀਦਾ, ਉਹ ਜਿਹੜਾ ਉਹ ਬੰਦਾ ਨਾ, ਉਹਦਾ ਬਾਈ ਜੀ ਜਿਹੜਾ, ਜੇ ਤੁਸੀਂ ਉਹਦੀ ਪੈਲੀ ਲੈਣ ਦੀ ਗੱਲ ਕਰਦੇ ਹੋ ਨਾ, ਮੈਨੂੰ ਲੱਗਦਾ ਉਹ ਤੁਹਾਡਾ ਸ਼ੈਲਰ ਵੀ ਜਾਊ ਜੇ ਤੁਹਾਡੀ ਸਰਕਾਰ ਨਾ ਰਹੀ ਤਾਂ ਗਾਂਹ ਨੂੰ।
ਹੂੰ ਹੂੰ।
ਰਹਿਣ ਦਿਓ ਤੁਸੀਂ, ਉਹਦੇ ਨਾਲ ਪੰਗਾ ਨਾ ਲਓ।
ਅੱਛਾ।
ਹਾਂ, ਬੰਦਾ ਵੇਖੀਦਾ ਹੁੰਦਾ। ਕਬਜ਼ੇ ਬਥੇਰੇ ਲਏ ਆ, ਪਰ ਗਾਂਹ ਵਾਲੀ ਧਿਰ ਵੇਖਣੀ ਪੈਂਦੀ ਆ।
ਚੱਲ ਕਿਤੇ ਫਿਰ ਹੋਰ ਭਾਲ ਦੀਂ।
ਹਾਂ, ਕੋਈ ਹੋਰ ਭਾਲ ਦਾਂਗੇ।
ਮੈਂ ਤਾਂ ਆਪ ਨੀ ਫਿਰ ਇਹੋ ਜਿਹੇ ਮਲੰਗ ਨਾਲ ਪੰਗਾ
ਬੰਦਾ ਖਤਰਨਾਕ ਆ ਯਾਰ, ਉਹ ਤਾਂ ਮੈਨੂੰ ਉੱਤੇ ਪੈ ਗਿਆ ਸੀਗਾ। ਭਰ ਲਈਆਂ ਸੀ ਉਹਨੇ, ਜੇ ਮੈਂ ਮੂਹਰੋਂ ਬੋਲਦਾ ਤੇ ਉਹਨੇ ਠੋਕ ਦੇਣੀ ਸੀ।
ਜ਼ਮੀਨ ਤਾਂ ਆਪਾਂ ਲੈਣੀ ਆ, ਔਰ ਕਿਤੇ ਹੋਰ ਭਾਲ ਦੇ 2 ਕਿੱਲੇ।
ਐਮਐਲਏ ਸਾਹਿਬ, ਬਥੇਰੇ ਕਬਜ਼ੇ ਲਏ ਆ, ਬਥੇਰੇ ਰਾਹ ਰੋਕੇ ਆ, ਬਥੇਰੇ ਕੁਛ ਕੀਤੇ ਆ। ਪਰ ਬੰਦਾ ਕ ਬੰਦਾ ਤੇ ਹਾਲਾਤ ਵੇਖਣੇ ਪੈਂਦੇ ਆ, ਠੀਕ ਆ?
ਓਕੇ।
ਹਾਂ, ਤੇ ਉਹ ਬੰਦਾ ਖਤਰਨਾਕ ਆ ਤੇ ਉਹਦੇ ਨਾਲ ਪੰਗਾ ਲੈਣ ਦੇ ਵਿੱਚ ਆਪਾਂ ਨੂੰ ਨਹੀਂ ਫਾਇਦਾ।
ਢਿੱਲੋਂ ਸਾਹਿਬ, ਜ਼ਮੀਨ ਤਾਂ ਲੈਣੀ ਆ, ਕੋਈ ਹੋਰ ਤਰੀਕਾ?
ਹੋਰ ਤਰੀਕਾ ਇਹ ਆ ਜੀ ਬਰਾੜ ਸਾਹਿਬ, ਰੇਟ ਵੱਧ ਦੇ ਕੇ ਦੇਖ ਲਓ, ਠੀਕ ਆ?
ਇਹ ਵੇਖ
ਅਗਲੇ ਨੂੰ ਚੌਗੁਣਾ ਮੁੱਲ ਦਿਓ।
ਕਹਿ ਦੇ ਰੇਟ ਫਿਰ ਉਹਨੂੰ।
ਚਾਰ ਗੁਣੇ ਬਣਦੀ ਹੋਵੇ, ਮੈਂ ਨਹੀਂ ਜਾਂਦਾ, ਬੰਦਾ ਹੋਰ ਭੇਜ ਲਓ।
ਬੰਦਾ ਹੋਰ ਭੇਜ ਕੇ।
ਹਾਂ, ਬੰਦਾ ਹੋਰ ਭੇਜ ਲਓ, ਮੇਰੇ ਤੇ ਤਾਂ ਪੂਰਾ ਗਰੰਜ ਆ ਉਹ।
ਥਾਣੇਦਾਰ ਨੂੰ ਭੇਜਦਾ ਫਿਰ।
ਥਾਣੇਦਾਰ ਨੂੰ ਭੇਜ ਲਓ, ਕਿਸੇ ਨੂੰ ਭੇਜ ਦਿਓ, ਪਰ ਉਹ ਮੈਨੂੰ ਨਹੀਂ ਲੱਗਦਾ ਵੀ ਜ਼ਮੀਨ ਦੇਊਗਾ ਉਹ। ਪਿਆਰ ਮੁਹੱਬਤ ਨਾਲ ਸੂਤ ਆ ਜੇ ਤਾਂ ਭਲਾ ਆ ਜੇ।
ਮੈਨੂੰ ਐਂ ਯਾਰ, 2 ਸਾਲ ਸਰਕਾਰ ਆਪਣੀ, ਤੇ ਜਵਾਕਾਂ ਵਾਸਤੇ ਗਾਂਹ ਬਣਾ ਜੀਏ 4 ਕਿੱਲੇ ਯਾਰ।
ਨਹੀਂ, ਪਿਆਰ ਮੁਹੱਬਤ ਨਾਲ ਦੇਖ ਲਓ, ਬੰਦਾ ਕੋਈ ਹੋਰ ਜਿਹਾ ਭੇਜ ਕੇ।
ਹਾਂ, ਇਹ ਤਾਂ ਮੈਂ ਵੀ ਸੁਣਿਆ ਉਹਦੇ ਬਾਰੇ।
ਹਾਂ।
ਪਿਆਰ ਨਾਲ ਲੋਟ ਆ ਜੂ, ਊਂ ਨਹੀਂ ਆਉਂਦਾ।
ਊਂ ਨਹੀਂ ਲੋਟ ਆਉਣਾ। ਬੰਦਾ ਖਤਰਨਾਕ ਆ, ਮੁਹੱਬਤ ਨਾਲ ਹਰ ਇੱਕ ਹੀ ਲੋਟ ਆ ਜਾਂਦਾ ਹੁੰਦਾ।
ਉਹ ਪਿੰਡ ਹੀ ਖਤਰਨਾਕ ਆ ਢਿੱਲੋਂ ਸਾਹਿਬ।
ਹੈਂ, ਹਾਂ, ਪਿੰਡ ਤਾਂ ਖਤਰਨਾਕ।
ਮੈਂ ਤਾਂ ਜਾਂਦਾ ਰਿਹਾ ਨਾ ਵੋਟਾਂ ਵੇਲੇ।
ਪਤਾ ਹੀ ਆ ਉਹਦਾ।
ਪਿੰਡ ਹੀ ਖਤਰਨਾਕ ਆ ਉਹ।
ਉਹ ਮਸ਼ਹੂਰ ਆ ਪਿੰਡ ਪੂਰਾ, ਮੰਨਿਆ ਵਾ।
ਚਲੋ ਮੈਂ ਦੇਖਦਾ, ਫਾਈਲ ਤਾਂ ਤੁਹਾਡੀ ਤਾਂ ਕਰ ਦਿੰਦੇ ਇੱਕ ਅੱਧੇ ਦਿਨ ਚ।
ਹਾਂ, ਉਹ ਕਰ ਦਿਓ।
ਠੀਕ ਆ ਢਿੱਲੋਂ ਸਾਹਿਬ।
ਠੀਕ ਆ ਜੀ।
ਹੋਰ ਚਾਹ ਪੀਓਗੇ?
ਨਾ ਜੀ, ਬਸ ਐਮਐਲਏ ਸਾਹਿਬ।
ਠੀਕ ਆ ਢਿੱਲੋਂ ਸਾਹਿਬ।
ਠੀਕ ਹੈ ਜੀ।